तरह इसको इसका पानी निकाल देना है।
ਅੱਗ ਬਹੁਤ ਹੈ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਆ ਸਾਰਿਆਂ ਦੇ? ਹੋਰ ਬਾਬਿਓ, ਕਿੱਦਾਂ ਸਿਹਤਾਂ ਕਾਇਮ ਆ? ਅੱਜ ਯਾਰ ਆਪਾਂ ਨਾ ਘਰੇ ਸੀਗੇ ਵਿਹਲੇ ਤੇ ਭੁੱਖ ਬਹੁਤ ਲੱਗੀ ਪਈ ਆ। ਮੈਂ ਕਿਹਾ ਅੱਜ ਫਿਰ ਕੁਛ ਨਾ ਨਵਾਂ ਟਰਾਈ ਕਰੀਏ, ਲੈ ਲਈਏ ਪੰਗਾ। ਆ YouTube ਤੇ ਦੇਖਿਆ ਮੈਂ ਯਾਰ, ਇਹ ਕੀ ਹੁੰਦਾ ਇਹ ਆਪਣਾ ਸੋਇਆ ਚਿੱਲਾ, ਇਹ ਬਣਾਉਣੇ ਆ। ਨਾਲੇ ਤਾਂ ਹੈਲਦੀ ਆ ਕੰਮ, ਨਾਲੇ ਪ੍ਰੋਟੀਨ ਦੀ ਮਾਤਰਾ ਕਹਿੰਦੇ ਫੁੱਲ ਹੋਊ। ਤੇ ਕਰਦੇ ਆ ਸਟਾਰਟ ਫਿਰ। ਆ ਜਾਓ, ਤੁਹਾਨੂੰ ਵੀ ਦਿਖਾਉਨੇ ਆ ਕਿਵੇਂ ਬਣਦਾ। ਇੱਕ ਤਾਂ ਯਾਰ ਗਰਮੀ ਨਾਲ ਨਾ ਅੱਖਾਂ 'ਚ ਓਏ ਹੋਏ ਖੁਰਕ ਬਹੁਤ ਹੁੰਦੀ ਹੈ। ਤੇ ਆ ਜਾਓ ਫਿਰ ਦਿਖਾਉਨੇ ਆ ਤੁਹਾਨੂੰ ਕਿਵੇਂ ਬਣਦਾ, ਦੇਖਦੇ ਆ ਸਹੀ ਬਣਦਾ ਵੀ ਆ ਕਿ ਕਿਵੇਂ ਬਣਦਾ। ਐਟਮਾਂ ਤਾਂ ਆਪਣੇ ਕੋਲੇ ਇੰਨੀਆਂ ਹੈ ਨਹੀਂ, ਤੇ ਆਪਾਂ ਹਿਸਾਬ ਸਿਰ ਜੇ ਨਾਲ ਪਾ ਲੈਨੇ ਆ ਜੋ ਜੋ ਹੈਗਾ ਆਪਣੇ ਕੋਲੇ। ਆ ਜਾਓ ਫਿਰ ਬਾਬਿਓ। ਪਹਿਲਾਂ ਨਾ ਆਪਾਂ ਆਹ ਮੁੱਠੀ ਸਾਰੀ ਮਤਲਬ ਬੜੀਆਂ ਦੀ ਪਾ ਲੈਣੀ, ਤੀਹ ਕੁ ਗ੍ਰਾਮ, ਤੀਹ ਪੈਂਤੀ ਗ੍ਰਾਮ। ਜੇ ਵੱਧ ਬਣਾਉਣਾ ਤੁਸੀਂ ਵੱਧ ਵੀ ਪਾ ਸਕਦੇ ਆ। ਇਹ ਪਾ ਕੇ ਨਾ ਇਹਨਾਂ ਨੂੰ ਪਹਿਲਾਂ ਆਪਾਂ ਗੇੜਾ ਦਵਾਉਣਾ, ਬੋਇਲ ਕਰਨਾ, ਠੀਕ ਆ। ਇਹਨਾਂ 'ਚ ਪਾ ਲਈ ਆਪਾਂ ਪਾਣੀ। ਆ ਲਓ, ਆਪਾਂ ਪਾ ਲਿਆ ਇਹ 'ਚ ਪਾਣੀ। ਹੁਣ ਇਹਨੂੰ ਚਾੜਦੇ ਆ ਗੈਸ ਤੇ। ਓਏ ਹੋਏ ਹੋਏ ਹੋਏ, ਪਾਣੀ 'ਚ ਚੁੱਭੀ ਲੱਗ ਚੱਲੇ ਸੀ ਲਾਈਟਰ ਤੇ ਵੀ। ਚੱਕੋ ਡਾਰਲਿੰਗ, ਇਹਨੂੰ ਇਦਾਂ ਆਪਾਂ ਨਾ, ਕੈਮਰਾ ਯਾਰ ਮੈਨੂੰ ਹੁਣ ਆਪ ਨਹੀਂ ਉਹ ਕਰਨਾ ਪੈ ਰਿਹਾ ਇਦਾਂ, ਹੁਣ ਥੋੜਾ ਜਿਹਾ ਉਰੇ ਪਰੇ ਹੁੰਦਾ ਕੰਮ ਬਾਈ ਬਣ ਕੇ। ਮਾਈਂਡ ਨਾ ਕਰਿਓ ਵੀ ਕੈਮਰਾ ਇੱਧਰ ਉੱਧਰ ਜਾਈ ਜਾਂਦਾ, ਠੀਕ ਆ। ਤੇ ਆਪਾਂ ਚਾੜਦਾ ਇਹਨੂੰ ਚੁੱਲ੍ਹੇ ਤੇ, ਤੇ ਹੁਣ ਇਹਦੇ ਬਾਲੇ ਬੂਲੇ ਦਬਾ ਲਗੇ ਆਪਾਂ, ਉਹਨੂੰ ਕੱਟਦੇ ਆ ਵਿੱਚ ਪਾਉਣ ਵਾਲਾ ਜੁਗਾੜ ਸਾਰਾ, ਠੀਕ ਆ। ਗੰਢੇ ਗੁੰਡੇ ਇਹ ਉਹ ਲਟਰਮ ਪਟਰਮ ਜੋ ਵੀ ਆਪਣੇ ਕੋਲੇ ਇਸ ਟਾਈਮ ਹੋਊਗਾ। ਬਾਬੇ ਬਾਹਲਾ ਕੁਛ ਤਾਂ ਨਹੀਂ ਯਾਰ, ਆਹੀ ਚੀਜ਼ਾਂ ਮਿਲੀਆਂ ਮੈਨੂੰ ਬਸ, ਇੱਕ ਗੰਢਾ ਤੇ ਇੱਕ ਮਿਰਚ, ਠੀਕ ਆ। ਮਿਰਚ ਇੱਕ ਬਹੁਤ ਆ, ਫਿਰ ਬਾਹਲੀ ਹੋ ਜਾਂਦੀ ਹੈ। ਤੇ ਚਲ ਕੋਈ ਨਾ, ਇਹਦੇ ਨਾਲ ਹੀ ਚਲਾਉਂਦੇ ਆ। ਨਾ ਤਾਂ ਟਮਾਟਰ ਟਮੂਟਰ ਹੀ ਮਿਲਿਆ ਕੋਈ ਤੇ ਨਾ ਕੋਈ ਹੋਰ ਆਈਟਮ। ਹੁਣ ਇਹੋ ਜਿਹੀ ਗਰਮੀ 'ਚ ਯਾਰ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਸਬਜ਼ੀ ਸੁਬਜ਼ੀ ਲਿਆਉਣ ਨੂੰ, ਤੇ ਇਸ ਕਰਕੇ ਹੁਣ ਆਪਾਂ ਇਹਦੇ ਨਾਲ ਹੀ ਕੰਮ ਚਲਾਉਂਦੇ ਆ, ਇਹਦੇ ਨਾਲ ਸਿਰਾ ਕਰਾ ਦੇਣਾ ਆਪਾਂ। ਆਪਣੇ ਕੋਲੇ ਨਾਲ ਆ ਗਿਆ ਬੇਸਣ, ਠੀਕ ਆ, ਨਾਲ ਆਪਣੇ ਕੋਲੇ ਧਨੀਆ। ਇਹ ਆਪਾਂ ਤੁਹਾਨੂੰ ਗਾਂਹ ਦਿਖਾਉਣੇ ਇਹਦਾ ਕੀ ਕਰਨਾ ਇਹਦੇ 'ਚ। ਲੈ ਵੀ ਆ ਬੜੀਆਂ ਤਾਂ ਲੱਗ ਗਈਆਂ ਬੜਕਣ, ਬੜੀਆਂ ਲੱਗ ਗਈਆਂ ਨੇ ਬੜਕਣ ਮੇਰੇ ਵੀਰੇ। ਦੇਖ ਕਿਉਂ ਛੱਡਦੀ ਨਾ ਭਾਫਾਂ। ਆ ਜਾ ਆ ਜਾ ਆ ਜਾ।
ਜਦੋਂ ਤੱਕ ਬੜੀਆਂ ਉਬਲਦੀਆਂ ਏ, ਆਪਾਂ ਇੱਕ ਹੋਰ ਕੰਮ ਕਰਦੇ ਹਾਂ। ਉਦੋਂ ਤੱਕ ਨਾ ਆਪਾਂ ਆਪਣਾ ਹਿਸਾਬ ਕਿਤਾਬ ਜਿਹੜਾ ਗੰਢੇ ਪਿਆਜ਼, ਗੰਢੇ ਪਿਆਜ਼ ਕਹੀਏ ਨਾ, ਗੰਢੇ ਇੱਕ ਹੀ ਗੱਲ ਹੁੰਦੀ ਆ, ਗੰਢਾ ਤੇ ਮਿਰਚ, ਇਹਨੂੰ ਕੱਟ ਲੈਨੇ ਆ। ਇਹਨੂੰ ਕੱਟ ਕੇ ਆਪਾਂ ਇਹਦਾ ਬਣਾਉਂਦੇ ਆ ਜਗਾੜਾ। ਪਹਿਲਾਂ ਧੋਣਾ ਜ਼ਰੂਰੀ ਹੈ। ਇਹ ਇੱਥੇ ਇੱਥੇ ਠੀਕ ਆ ਨਾ, ਇੱਥੇ ਰੱਖ ਕੇ ਇੰਨਾ ਜਿਹਾ ਸਿਰ ਵੱਢ ਕੇ ਚੱਕ, ਉਹਦੇ ਲੀੜੇ ਲਾਓ, ਉਹ ਕਰ ਜਮਾਂ ਵਿਚਾਲੇ ਫੇਰ ਲਓ, ਜਮਾਂ ਬਰੀਕ ਬਰੀਕ ਰੱਖਿਓ ਬਾਈ, ਤਾਂ ਕਿ ਬਾਹਲੇ ਮਤਲਬ ਮੂੰਹ ਜਿਹੇ ਚ ਨਾ ਆਉਣ ਗੰਢੇ, ਬਰੀਕ ਬਰੀਕ ਦਾ ਟੇਸਟ ਜਿਹਾ ਆਵੇ। ਲੋਟ ਆ ਨਾ, ਇਦਾਂ ਹੀ ਰੱਖਣਾ ਆਪਾਂ ਇਹਨੂੰ। ਝਾਤੀ ਬੱਬੇ ਕੈਮਰਾ ਯਾਰ ਆਪ ਜਦੋਂ ਕਰਨਾ ਪੈਂਦਾ ਨਾ ਇਦਾਂ, ਫਿਰ ਐਂ ਝਾਤੀਆਂ ਝੂਤੀਆਂ ਹੀ ਮਾਰਨੀਆਂ ਪੈਂਦੀਆਂ, ਕਿਉਂਕਿ ਆਪਾਂ ਨੂੰ ਤਾਂ ਹੁਣ ਪਤਾ ਨਹੀਂ ਲੱਗਦਾ ਵੀ ਕੈਮਰਾ ਕਿੱਥੇ ਲੋਟ ਆ ਕਿੱਥੇ ਨਹੀਂ। ਹੁਣ ਮੈਨੂੰ ਨਹੀਂ ਪਤਾ ਮੈਂ ਸਹੀ ਆ ਰਿਹਾ ਹੋਊਗਾ ਕਿ ਨਹੀਂ, ਚਲੋ ਹੁਣ ਮੈਂ ਬਾਅਦ ਚ ਹੀ ਦੇਖੂੰਗਾ। ਚਲ ਜਿਵੇਂ ਵੀ ਹੋਇਆ ਹੁਣ ਪ੍ਰਵਾਨ ਕਰਿਓ। ਹੁਣ ਆ ਗਈ ਮਿਰਚ ਦੀ ਵਾਰੀ। ਮਿਰਚ ਨੂੰ ਫੜੋ ਜੀ ਸਿਰੀ ਤੋਂ, ਐਂ ਕਰਕੇ ਜੀ ਕਾਚੇ ਕੂਚੇ ਕਰ ਦਿਓ, ਠੀਕ ਆ। ਇੱਕ ਮਿਰਚ ਬਹੁਤ ਆ, ਨਹੀਂ ਫਿਰ ਸਵੇਰੇ ਔਖੇ ਹੋਵੋਗੇ। ਸਵੇਰੇ ਕਿਵੇਂ ਔਖੇ ਹੋਵੋਗੇ ਉਹ ਤੁਹਾਨੂੰ ਪਤਾ ਹੀ ਆ, ਠੀਕ ਆ। ਐਵੇਂ ਬਾਅਦ ਚ ਪਹਿਲੇ ਗਰਮੀ ਬਹੁਤ ਆ, ਫਿਰ ਫੇਰ ਮੁੜਕੋ ਮੁੜਕੀ ਹੁੰਦੇ ਫਿਰੋਗੇ ਉੱਥੇ ਬੈਠੇ। ਆ ਜਾਓ ਹੁਣ ਬਾਬਾ ਜੀ, ਚੈੱਕ ਕਰੋ, ਆਹ ਦੇਖੋ ਬੜੀਆਂ, ਦੇਖੋ ਬਾਬਾ ਜੀ ਫੁੱਲ ਕੇ ਕਿਵੇਂ ਹੋਊਗਾ, ਕਿਉਂ ਮੰਨਦੇ ਆ? ਆਹ ਚੈੱਕ ਕਰੋ, ਲੈ ਬੜੀਆਂ ਤਾਂ ਬਾਬਾ ਨਹੀਂ ਸੜੀਆਂ, ਜਿਸ ਹਿਸਾਬ ਨਾਲ ਅੱਗ ਸੀ, ਅੱਗ ਬਹੁਤ ਹੈ, ਜਿਹਨੂੰ ਮੇਜਰ ਫਾਇਰ ਕਹਿੰਦੇ ਆ ਉਹ ਆ ਇਹ।
ਅੱਗ ਬਹੁਤ ਹੈ, ਜਿਹਨੂੰ ਆਪਾਂ ਮੇਜਰ ਫਾਇਰ ਗੱਲ ਕਹਿੰਦੇ ਆ, ਉਹ ਅੱਗ ਹੈ।
ਬਾਬਾ ਜੀ ਗਰਮ ਬਹੁਤ ਸੀ ਇਹ, ਤੇ ਮੈਂ ਨਾ ਇਹ ਚ ਸ਼ੰਕ 'ਚ ਹੀ ਰੱਖ ਲਿਆ ਇਹਨੂੰ। ਆਏ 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 ਓ ਲਓ, ਹੁਣ ਆਪਾਂ ਇਹ ਚੋਂ ਕੱਢ ਕੇ ਨਾ, ਮੈਂ ਵੀਡੀਓ ਦੇ ਚੱਕਰ 'ਚ ਯਾਰ ਹੱਥ ਹੀ ਨਾ ਮਚਾ ਲਵੇ, ਆਹ ਕੱਢ ਲਈਏ ਇਹ 'ਚ ਬੜੀਆਂ। ਹੁਣ ਇਹਨਾਂ 'ਚ ਆਪਾਂ ਪਾ ਲਈਏ ਠੰਡਾ ਪਾਣੀ, ਪਾ ਕੇ ਇਹਨਾਂ ਨੂੰ ਠੰਡੀਆਂ ਕਰਕੇ ਫਿਰ ਤੁਹਾਨੂੰ ਦੱਸਦਾ ਕੀ ਕਰਨਾ ਇਹਨਾਂ ਦਾ, ਠੀਕ ਹੈ। ਹੁਣ ਇਸ ਤਰ੍ਹਾਂ ਇਸਕੋ ਇਸਕਾ ਪਾਣੀ ਨਿਕਾਲ ਦੇਣਾ ਹੈ।
ਆਏਂ ਜੇ ਮਤਲਬ ਇਹਨਾਂ ਨੂੰ ਸੁਕਾਉਣਾ ਜਾ ਆ, ਐਂ ਪਾਣੀ ਜਿਹਾ ਕੱਢ ਦੇਣਾ ਇਹਨਾਂ ਦਾ ਨੱਪ ਕੇ ਜੇ, ਧਿਆਨ ਨਾਲ, ਗਰਮ ਆ। ਉਹ ਮੈਂ ਨਹੀਂ ਤਤੀਰੀ ਕਿੰਨੀ ਜ਼ੋਰ ਦੀ ਵੱਜੀ। ਨਿਚੋੜ ਨੂੰ ਆ ਨਿਚੋੜ ਦੇ। ਠੀਕ, ਪਾਣੀ ਪੂਣੀ ਕੱਢਤਾ ਇਹਦਾ। ਫਿਰ ਆਪਣੇ ਕੋਲੇ ਇਦਾਂ ਨਾ ਇਦਾਂ ਰਹਿ ਜਾਣੇ ਆ ਇਹ। ਇਹਨਾਂ ਨੂੰ ਫਿਰ ਹੁਣ ਕੀ ਕਰਨਾ, ਫਾਈਨਲ ਟੱਚ ਆ ਜਾਊ। ਇਹਨੂੰ ਹੁਣ ਕੀ ਕਰਨਾ ਖੰਡ, ਇਹਨੂੰ ਆਪਾਂ ਨਾ ਮੈਕਸੀ ਲੈਣੀ ਇੱਕ, ਠੀਕ ਆ। ਇਹਦੇ ਵਿੱਚ ਆਪਾਂ ਇਹ ਸਾਰੀਆਂ ਪਾ ਲੈਣੀਆਂ ਬੜੀਆਂ, ਯੋ ਕਰਕੇ ਯੋ ਕਰ ਦੇਣਾ ਇਹਦਾ ਯੋ। ओके, इसको अब ढक्कन के साथ ऐसे कर देना। ਮੈਕਸੀ ਆਪਾਂ ਉਰੇ ਲੈ ਆਉਂਦੇ ਆ, ਨਹੀਂ ਤੁਹਾਨੂੰ ਆਵਾਜ਼ ਨਹੀਂ ਸੁਣਨੀ। ਲਓ ਜੀ, ਹੁਣ ਦਾ ਬੜੂੰ ਕਰਾ ਦੇਣਾ, ਠੀਕ ਆ। ਇਹਨੂੰ ਢੱਕਣ ਨੂੰ ਦੱਬ ਕੇ ਰੱਖਣਾ, ਨਹੀਂ ਤਾਂ ਪੜਾਕਾ ਐ ਤਾਂ ਨੂੰ ਆਊ ਮੁਰਕ ਕੇ, ਸਾਰਾ ਕੁਝ ਖਿਲਾਰੀ ਫਿਰੋਗੇ ਇੱਥੇ। ਬਾਅਦ ਚੋਂ ਸਾਰਾ ਕੁਝ ਖਿਲਰ ਜਾਂਦਾ। ਲਓ, ਐਂ ਜੇ ਬਣਨਾ ਇਹਨੇ। ਇੱਕ ਗੇੜਾ ਹੋਰ ਦਬਾਉਣੇ। ਢੱਕਣ ਬਸ ਦੱਬ ਕੇ ਰੱਖਣਾ ਟਕਾ ਕੇ, ਨਹੀਂ ਤਾਂ ਸਾਰਾ ਖਲਾਰਾ ਪਾ ਲਓਗੇ ਇੱਥੇ, ਬਾਅਦ ਚੋਂ ਇਕੱਠਾ ਕਰਨਾ ਬਹੁਤ ਔਖਾ। ਵੈਸੇ ਤੁਸੀਂ ਚੂਰਾ ਬੜੀ ਵੀ ਵਰਤ ਸਕਦੇ ਬਾਬੇ। ਪਤਾ ਕੀ ਕਰਨਾ, ਚੂਰਾ ਬੜੀ ਨੂੰ ਇਦਾਂ ਹੀ ਭਿਉਂ ਭਿਉਂ ਕੇ ਉਬਾਲ ਕੇ ਜੀ, ਉਹ ਸਗੋਂ ਛੇਤੀ ਉਹ ਹੋ ਜਾਂਦੀ ਆ। ਚਲੋ ਸੇਮ ਹੀ ਆ ਕੰਮ ਤਾਂ। ਤੇ ਆਹ ਲਓ ਬਈ, ਐਂ ਬਣ ਗਿਆ ਇਹ, ਠੀਕ ਆ, ਇਸ ਤਰ੍ਹਾਂ। ਹੁਣ ਇਸਕੋ ਕਿਆ ਕਰਨਾ, ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ। ਬਾਬਾ ਜੀ, ਨਾਲ ਆ ਨਾ ਤਵਾ, ਤੁਸੀਂ ਇਹਨੂੰ ਤਵੇ ਨੂੰ ਧੋਸ ਮਾਰ ਕੇ ਐਨ ਟਿਕਾ ਕੇ, ਉੱਤੇ ਉਹ ਨਾ ਹੋਵੇ ਜੰਮਿਆ ਜਾਂ ਰੋਟੀ ਦਾ ਕਈ ਵਾਰੀ ਜੰਮਿਆ ਹੁੰਦਾ ਨਾ, ਉਹ ਨਾ ਹੋਵੇ। ਧੋਸ ਮਾਰ ਕੇ ਐਨ ਟਿਕਾ ਕੇ ਨਾ, ਸਾਫ ਸਫਾਈਆ ਕਰਕੇ ਇਹਨੂੰ ਗਰਮ ਹੋਣਾ ਧਰੋ। ਉਸ ਤੋਂ ਬਾਅਦ ਆਪਾਂ ਉਦੋਂ ਨੂੰ ਇੱਧਰ ਜੁਗਾੜ ਤਿਆਰ ਕਰਨਾ, ਠੀਕ ਆ। ਥੋੜੀ ਜਿਹੀ ਲਾਲ ਮਿਰਚ ਚਾਹੋ ਤਾਂ ਪਾ ਸਕਦੇ ਆ, ਵੈਸੇ ਮੈਂ ਹਰੀ ਪਾਈ ਆ, ਠੀਕ ਆ। ਮੈਂ ਵੀ ਪਹਿਲੀ ਵਾਰੀ ਬਣਾਉਣ ਲੱਗਾ, ਇਹ ਨਾ ਸਮਝੋ ਵੀ ਮੈਂ ਇਹ ਬਣਾਉਂਦਾ ਰਹਿੰਦਾ। ਮੈਂ ਮੈਂ ਤਾਂ ਆਪ ਪਹਿਲੀ ਵਾਰੀ ਅੱਜ ਹੀ ਦੇਖਿਆ ਮੈਂ ਜੁਗਾੜ, ਮੈਂ ਕਿਹਾ ਚੱਲ ਦੇਖ ਲੈਨੇ ਪੰਗਾ ਲੈ ਕੇ, ਠੀਕ ਆ। ਇਹਨੂੰ ਕੱਢ ਲਓ ਇਦਾਂ ਸਾਰਾ ਕੁਝ ਇਹ 'ਚੋਂ, ਮਾਲ ਬਦਾਮ ਜਿਹੜਾ ਪਿਆ ਏ। ਓਕੇ, ਇਦਾਂ ਕਰਕੇ ਅੱਛਾ ਮਾੜਾ ਜਿਹਾ ਪਾ ਲਓ ਜੀਰਾ, ਜੀਰਾ ਬਹੁਤ ਵਧੀਆ ਹੁੰਦਾ। ਇਦਾਂ ਬਾਹਲਾ ਵੀ ਨਾ ਪਾ ਲਿਓ, ਕੜੱਤਣ ਜਿਹੀ ਆਈ ਜਾਊ, ਠੀਕ ਆ।
ਤੇ ਹੁਣ ਯਾਰ ਬੇਸਣ ਯਾਰ ਇਹ ਛਾਣ ਕੇ ਪਾਉਂਦੇ ਹੁੰਦੇ ਯਾਰ, ਇਹ ਤਾਂ ਪਤਾ ਹੀ ਨਹੀਂ। ਚੱਲ ਆਪਾਂ ਛਾਣ ਹੀ ਲੈਨੇ ਆਪਾਂ, ਕਾਹਨੂੰ ਬਾਅਦ ਚੋਂ ਹੋਰ ਹੀ ਕਰਾਂਗੇ ਨਾ। ਉਹ ਯਾਰ ਬਾਬੇ, ਉਹ ਵਿੱਚ ਵੀਡੀਓ ਮੈਨੂੰ ਪਤਾ ਨਹੀਂ ਲੱਗਾ ਚੱਲੀ ਨਹੀਂ। ਤੇ ਆ ਨਾ ਆਪਾਂ ਸਾਰੀਆਂ ਆਈਟਮਾਂ ਪਾਉਣੀਆਂ ਯਾਰ, ਇੱਕ ਤਾਂ ਬੰਦੇ ਨੂੰ ਇਕੱਲੇ ਨੂੰ ਨਾ ਕਮਲਾ ਹੋ ਜਾਂਦਾ ਬੰਦਾ। ਐਦਾਂ ਯਾਰ ਆ ਸਾਰੀਆਂ ਆਈਟਮਾਂ ਪਾ ਲੈਣੀਆਂ, ਠੀਕ ਆ, ਐਦਾਂ। ਓਕੇ, ਹੁਣ ਇਹਨਾਂ ਦੇ ਵਿੱਚ ਯਾਰ ਪਾਣੀ ਪਾਉਣਾ ਆਪਾਂ। ਮੈਂ ਪਾਣੀ ਪਾ ਕੇ ਲਿਆਉਣਾ। ਬਾਹਲਾ ਵੀ ਪਾਣੀ ਧਾਣੀ ਜਿਹਾ ਨਾ ਕਰ ਲਿਓ, ਮਤਲਬ ਜਿਸ ਹਿਸਾਬ ਨਾਲ ਰਹੇ ਵੀ। ਯਾਰ ਹਲਦੀ ਪਾ ਲਈ ਆਪਾਂ ਥੋੜ੍ਹੀ ਜਿਹੀ ਨਾ, ਕਲਰ ਜਿਹਾ ਸੋਹਣਾ ਆ ਜਾਊ। ਹੂੰ ਇਹ ਵੀ ਮਹਾਰਾਜ ਕਲਾ ਹੀ ਆ ਇਹ ਇਹ ਜਿਹੜਾ ਆਪਾਂ ਇਕੱਲੇ ਬੰਦੇ ਨੇ ਵੀਡੀਓ ਬਣਾਉਣੀ ਹਨਾ, ਉੱਪਰੋਂ ਸਾਰਾ ਤਿਆਰ ਕਰਨਾ ਯਾਰ, ਇਹ ਕਲਾ ਬਹੁਤ ਤਕੜੀ ਯਾਰ। ਐਂ ਨੂੰ ਨਾ ਐਂ ਗੁੰਨ ਜੇ ਲਓ, ਇਹਦਾ ਉਨਾ ਨਹੀਂ ਉਹ ਹੋਇਆ ਫਿਰ। ਮੈਂ ਕਿਹਾ ਯਾਰ ਟੇਸਟ ਜਿਹਾ ਵੱਧ ਆਊ। ਬੇਸਣ ਮੈਂ ਘੱਟ ਪਾਇਆ, ਪਾ ਲਈਏ ਨਾ ਥੋੜ੍ਹਾ ਜਿਹਾ, ਕਿ ਨਹੀਂ ਤਾਂ ਇੰਨਾ ਕੁ ਠੀਕ ਆ ਯਾਰ। ਚਲੋ ਹੁਣ ਇਹਨੂੰ ਤਵੇ ਤੇ ਚਾੜਦੇ ਆ ਆਪਾਂ ਨਾ, ਕੀ ਕਹਿੰਦੇ ਹੁੰਦੇ ਆ, ਜਾਂ ਤਾਂ ਸਰੋਂ ਦਾ ਤੇਲ ਲੈ ਸਕਦੇ ਆ, ਬਟ ਆਪਾਂ ਦੇਸੀ ਘਿਓ, ਦੇਸੀ ਘਿਓ ਨਾਲ ਬਣਾਵਾਂਗੇ। ਪਹਿਲਾਂ ਐਦਾਂ ਕਰਕੇ ਲਾ ਲੈਣਾ ਚੰਗਾ ਸਾਰਾ। ਯਾਰ ਮੈਨੂੰ ਇੱਕ ਤਾਂ ਵੀਡੀਓ ਬਣਾਉਣ ਦਾ ਬਹੁਤ ਔਖਾ ਹੋ ਰਿਹਾ ਐਦਾਂ, ਠੀਕ ਆ, ਐਦਾਂ। ਹੁਣ ਇਹਨੂੰ ਕੀ ਕਰਨਾ ਆਪਾਂ, ਇਹਨੂੰ ਆਏ ਨਾ ਥੋੜਾ ਜਿਹਾ ਢਿੱਲਾ ਜਿਹਾ ਹੀ ਰੱਖਣਾ ਇਹਨੂੰ। ਤੇ ਚਮਚਾ ਰੱਖਿਓ ਕੋਲੇ, ਚਮਚਾ ਕੋਲੇ ਰੱਖਿਓ ਇੱਕ ਯਾਰ, ਉਹ ਵੀ ਲਿਆਉਣਾ ਹੈਗਾ ਖੁਰਚਣਾ ਜਿਹਾ। ਐਦਾਂ ਇਹਨੂੰ ਐਦਾਂ ਪਾ ਦੋ, ਐਦਾਂ ਚੰਗਾ, ਐਦਾਂ ਪਾ ਦੋ। ਬਾਅਦ ਚੋਂ ਕੀ ਕਰਨਾ, ਖਿਲਾਰ ਦੇਣਾ, ਖਿਲਾਰ ਦੇਣਾ ਇਸਕੋ ਐਸੇ ਚੰਗਾ। ਮਾੜਾ ਇਹਨੂੰ ਐਂ ਜੇ ਰੱਖਿਓ ਵੀ ਯਾਰ ਮੈਨੂੰ ਲੱਗਦਾ ਇਹ ਹੋਰ ਹੀ ਕੁਛ ਬਣ ਗਿਆ।
ਚਿੱਲਾ ਮੈਨੂੰ ਢਿੱਲਾ ਲੱਗਦਾ। ਇਹ ਪਤੰਦਰ ਬਣ ਵੀ ਜਾਊ। ਰੁਕ ਜਾ, ਪਹਿਲਾਂ ਤਾਂ ਮੈਂ ਉਹ ਚੱਕ ਕੇ ਲਿਆਵਾਂ ਖੁਰਚਣਾ। ਬਾਬਾ ਜੀ, ਮੇਰਾ ਚੀਲਾ ਮੱਚ ਜਾਣਾ ਮੈਨੂੰ ਲੱਗਦਾ। ਇਹਨੂੰ ਆ ਯਾਰ, ਉਹ ਹੋਏ ਹੋਏ, ਉਹ ਭਰਾਵਾ, ਆ ਕੀ ਹੋ ਗਿਆ? ਉਹ ਯਾਰ, ਆ ਕੀ? ਉਹ ਯਾਰ, ਚੀਲਾ ਤਾਂ ਯਾਰ ਪਾਣ ਦੇਣੇ ਦਾ। ਰੁਕ ਜਾ, ਇੱਕ ਕੰਮ ਹੋਰ ਹੋ ਸਕਦਾ। ਕੋਈ ਨਾ, ਹਾਰ ਨਹੀਂ ਮੰਨਣੀ ਆਪਾਂ। ਹਾਰ ਤਾਂ ਆਪਾਂ ਮੰਨਣ ਤੋਂ ਹੀ ਨਹੀਂ ਸਾਲੇ। ਹਾਰ ਮੰਨਣ ਵਾਲੇ ਆਪਾਂ ਹੈਗੇ ਆ? ਨਾ, ਨਹੀਂ ਡਰਦੇ ਆਪਾਂ, ਹਾਰ ਨਹੀਂ ਮੰਨਦੇ। ਖਿੱਚ ਕੇ ਰੱਖਣਾ ਨਾ ਕੰਮ ਨੂੰ। ਰੁਕ ਜਾ, ਆਏ ਹਾਏ, ਮਾੜਾ ਜਿਹਾ ਇਹਨੂੰ ਪਿੱਛੇ ਕਰਨ ਦੇ। ਹੁਣ ਦੇਖ ਕੈਮਰੇ ਚ ਆਉਂਦਾ ਆਉਂਦਾ। ਇਹਨੂੰ ਆਪਾਂ ਕਰ ਲਿਆ ਹੁਣ ਬੰਦ ਗੈਸ ਨੂੰ। ਆ ਗਿਆ ਜੰਮ ਇੱਥੇ। ਇਹ ਚ ਨਾ ਬੇਸਣ ਹੋਰ ਪਾਉਣਾ ਪੈਣਾ, ਫੇਰ ਹੋਊ ਇਹ ਸੈੱਟ। ਇਹਨੂੰ ਪਤਲਾ ਕਰਕੇ ਬੇਸਣ ਪਾਈਏ, ਬੇਸਣ ਘੋਲ ਕੇ ਪਾਉਣੇ ਇਹਦੇ ਚ। ਹਾਰ ਨਹੀਂ ਮੰਨਣੀ ਯਾਰ, ਨਹੀਂ ਹਾਰ ਵਾਲਾ ਕੰਮ ਤਾਂ ਹੈ ਹੀ ਨਹੀਂ, ਜਮਾਂ ਹੀ ਜਮਾਂ ਹੀ ਹੈ ਨਹੀਂ। ਤਾਂ ਕਹਿੰਦਾ ਖਿੱਚ ਲਊ ਖਿੱਚ ਐ ਆ ਕਰਕੇ ਐ। ਇਹ ਚ ਹੁਣ ਆਪਾਂ ਨੂੰ ਉਹ ਵੀ ਪਾਉਣਾ ਪੈਣਾ, ਪਾਣੀ ਪਾ ਕੇ ਤੇ ਆਪਾਂ ਨੂੰ ਲੂਣ ਵੀ ਪਾਉਣਾ ਪੈਣਾ ਹੋਰ। ਇਹ ਚ ਲੂਣ ਘੱਟ ਜਾਣਾ ਹੁਣ। ਕੋਈ ਚੱਕਰ ਨਹੀਂ, ਬਣਾਵਾਂਗੇ ਤਾਂ ਸਹੀ। ਅੱਜ ਦੇਣੇ ਆ ਕੰਮ ਕਰਦੇ ਆ ਰਸਾ ਇਹਦਾ। ਐਂ ਘੋਲ ਘਲਈਆ ਕਰਾਓ ਇਹਦਾ, ਠੀਕ ਆ? ਐਂ ਬਣਾ ਕੇ ਨਾ ਆਹ ਲੇਟੀ ਜੀ, ਫੇਰ ਇਹ ਚ ਸੱਟ ਗਏ। ਇਹ ਚ ਸੱਟ ਕੇ ਤੇ ਲੂਣ ਹੋਰ ਪਾਈਏ। ਇੱਕ ਤਾਂ ਕੈਮਰੇ ਕਰਕੇ ਨਾ ਮੈਨੂੰ ਥੋੜਾ ਜਿਹਾ ਚੱਕਰ ਪੈ ਰਿਹਾ ਹੈ। ਚੱਲ ਉਹ ਹੋਰ ਪਾ ਕੇ, ਆਏ ਹਾਏ ਹਾਏ, ਗਰਮ ਆ। ਇਹਨੂੰ ਐਂ ਕਰਕੇ ਘੋਲ ਗਲਈਆ, ਠੀਕ ਆ। ਜਿੱਥੇ ਤੱਕ ਗੱਲ ਮੁੱਕਦੀ ਆ ਵੀ ਇਹ ਪਤਲਾ ਜਿੰਨਾ ਹੋਊਗਾ, ਮੇਰੇ ਹਿਸਾਬ ਨਾਲ ਉਨਾ ਹੀ ਸਹੀ ਆ। ਉਹ ਯਾਰ, ਇੱਕ ਤਾਂ ਵੀਡੀਓ ਦੇਖੀ ਸੀ ਮੈਂ, ਉਹਦੇ ਕਰਕੇ ਨਾ ਹੁਣ ਇੰਨਾ ਚੇਤਾ ਨਹੀਂ ਰਿਹਾ ਵੀ ਕਿਵੇਂ ਕਿਵੇਂ ਸੀਗਾ ਉਹ। ਮੈਂ ਤਾਂ ਦੇਖ ਕੇ ਲੱਗ ਗਿਆ। ਚਲ ਕੋਈ ਨਾ, ਆਹੀ ਇੱਥੇ ਟੱਕਰਾਂ ਮਾਰੀ ਜਾਂਦੇ। ਪਹਿਲਾਂ ਤਵਾ ਧੋ ਲਈਏ ਯਾਰ, ਹਨਾ? ਲੈ ਵੀ ਬੁੱਗੀ, ਆਪਾਂ ਨਾ ਐਤਕੀ ਇਹਨੂੰ ਵਾਹਵਾ ਹੀ ਪਤਲਾ ਕਰ ਲਿਆ, ਹਾਂ, ਵਾਹਵਾ ਹੀ ਪਤਲਾ ਕਰ ਲਿਆ। ਹੁਣ ਮੇਰੇ ਹਿਸਾਬ ਨਾਲ ਇਹ ਬਣੂ। ਐਂ ਕਰਕੇ ਸਾਰੇ ਘੁਮਾ ਲਓ ਕਿਉਂ, ਠੀਕ ਆ। ਘੁਮਾ ਕੇ ਹੁਣ ਇਹਨੂੰ ਛੱਡਣ ਦੀ ਵਾਰੀ ਐ। ਮੈਂ ਕਹਿੰਦਾ ਇਹਨੂੰ ਹੋਰ ਘੁਮਾ ਲਓ। ਲੈ ਵੀ ਦੁਬਾਰੇ ਹੁਣ ਦੇ ਆ, ਆਮਲੇਟ ਵਾਂਗੂ ਲੱਗਦਾ। ਮਹਾਰਾਜ, ਬਣ ਗਿਆ ਤਾਂ ਚੀਜ਼ ਬਹੁਤ ਸੋਹਣੀ ਆ ਇਹ। ਮੈਨੂੰ ਲੱਗਦਾ ਹੁਣ ਵੀ ਯਾਰ ਨਹੀਂ ਇਹ ਬਣਦੀ ਗੱਲ, ਮੈਨੂੰ ਲੱਗਦਾ ਦੁਬਾਰੇ ਟਰਾਈ ਕਰਨੀ ਪਊ ਯਾਰ ਕਿਸੇ ਦਿਨ। ਚਲ ਕੋਈ ਨਾ, ਦੇਣੇ ਆ, ਅਜੇ ਰਿਜ਼ਲਟ ਨਹੀਂ ਆਇਆ ਨਾ, ਦੇਣੇ ਕੀ ਬਣਦਾ। ਆਪਾਂ ਰਿਜ਼ਲਟ ਤੋਂ ਪਹਿਲਾਂ ਕਾਹਤੋਂ ਦੇਖ ਗਏ, ਕੋਈ ਗੱਲ ਨਹੀਂ, ਹਾਰ ਤਾਂ ਮੰਨਣੀ ਫੇਰ ਸਹੀ ਕਿਸੇ ਦਿਨ, ਜੇ ਅੱਜ ਨਾ ਬਣੂ।
ਟੈਂ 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 ਟੈਂ। ਇਹ ਵੀਰੇ, ਇਹ ਯਾਰ ਚੀਜ਼ਾਂ ਆਈਟਮਾਂ ਆਪਾਂ ਪਹਿਲੀ ਵਾਰੀ ਕੋਈ ਵੀ ਕੰਮ ਆ, ਉਹ ਚ ਮਿਹਨਤ ਤਾਂ ਲੱਗਦੀ ਆ ਵੀਰੇ, ਹਨਾ? ਕਈ ਵਾਰੀ ਹੋ ਜਾਂਦਾ ਹੁੰਦਾ ਛੇਤੀ, ਕਈ ਵਾਰੀ ਉਹਨੂੰ ਟਾਈਮ ਲੱਗਦਾ। ਸਬਰ ਬਹੁਤ ਜ਼ਰੂਰੀ ਹੈ। ਹੁਣ ਆਪਾਂ ਨੂੰ ਸਬਰ ਵੈਸੇ ਕਰਨਾ ਚਾਹੀਦਾ ਨਾ, ਹੋਰ ਨਾ ਕਿਤੇ ਥੱਲੇ ਘਾਉ ਘਾਉ ਹੋ ਜੇ। ਬਾਬਾ ਜੀ, ਮੈਨੂੰ ਲੱਗਦਾ ਯਾਰ ਬਣੀ ਨਹੀਂ ਗੱਲ। ਦੇਖਦੇ ਆ, ਦੇਖਦੇ ਆ, ਦੇਖਦੇ ਆ। ਭਾਫਾਂ ਇਹਨਾਂ ਦਾ ਛੱਡਦਾ ਪੱਟੂ। ਨਹੀਂ ਯਾਰ, ਇਹਦਾ ਸਾਲਾ ਆਮਲੇਟ ਜਿਹਾ ਬਣ ਗਿਆ। ਨਹੀਂ ਬਾਬੇ, ਚਲ ਕੋਈ ਨਾ, ਚਲ ਕੋਈ ਨਾ, ਨਹੀਂ ਬਣਿਆ ਤਾਂ ਚਲੋ ਹੋ ਜਾਓ ਪੈਕ। ਓਕੇ ਜੀ, ਹਾਂ ਬਣ ਗਿਆ। ਇਹ ਤੇ ਆ ਬਣ ਗਿਆ। ਚਲੋ ਕੋਈ ਨਾ ਜੀ, ਹੋ ਜਾਂਦਾ ਕਈ ਵਾਰੀ, ਫੇਰ ਸਹੀ ਕਦੇ। ਭੁੱਖ ਲੱਗੀ ਆ, ਫਿਰ ਹੁਣ ਕੁਝ ਹੋਰ ਦੇਖਣਾ ਪੈਣਾ। ਚੰਗਾ ਜੀ, ਸਤਿ ਸ੍ਰੀ ਅਕਾਲ।